ਸਤਿ ਸ੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ ਸਿੱਧੀ ਗੱਲ। ਔਰ ਸਿੱਧੀ ਗੱਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ, ਮੇਰੇ ਦੋਸਤਾਂ, ਮਿੱਤਰਾਂ, ਸਭਨਾਂ ਨੂੰ ਮੇਰੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਮੇਰੇ ਇਸ ਚੈਨਲ ਨੂੰ ਵੇਖ ਕੇ ਸਬਸਕ੍ਰਾਈਬ ਵੀ ਕਰਦੇ ਨੇ, ਸ਼ੇਅਰ ਵੀ ਕਰਦੇ ਨੇ ਔਰ ਮੈਨੂੰ ਸੁਝਾਅ ਵੀ ਦਿੰਦੇ ਨੇ। ਔਰ ਉਹਨਾਂ ਸੁਝਾਵਾਂ ਨੂੰ ਲੈ ਕੇ ਮੈਂ ਅੱਗੇ ਚੰਗੇ ਤੇ ਵਧੀਆ ਪ੍ਰੋਗਰਾਮ ਬਣਾਉਣ ਦਾ ਯਤਨ ਜ਼ਰੂਰ ਕਰਦਾ। ਸੋ ਉਹਨਾਂ ਸਾਰਿਆਂ ਦਾ ਹੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਖਾਸ ਕਰਕੇ DC Washington ਤੋਂ ਗੁਰਪ੍ਰੀਤ ਸਿੰਘ ਹੋਣਾਂ ਦਾ ਬਹੁਤ ਧੰਨਵਾਦ ਹੈ। ਜੇ ਮੈਂ ਟੋਰਾਂਟੋ ਦੀ ਗੱਲ ਕਰਾਂ ਤੇ ਟੋਰਾਂਟੋ ਸੁਰਜੀਤ ਸਿੰਘ ਹੋਣਾਂ ਦਾ, ਅਵਤਾਰ ਹੋਣਾਂ ਦਾ, ਸੰਦੀਪ ਹੋਣਾਂ ਦਾ, ਜੇ ਆਪਾਂ ਭਾਰਤ ਤੋਂ ਗੱਲ ਕਰਦਾ ਤੇ ਭਾਰਤ ਤੋਂ ਰਾਜੇ ਦਾ, ਓਂਕਾਰ ਸਿੱਧੂ ਦਾ, ਫਿਰ ਕੁਲਵੰਤ ਗਿੱਲ ਦਾ, ਜਾਂ ਗੱਪੀ, ਰਵਿੰਦਰ ਗੱਪੀ ਦਾ, ਜਾਂ ਹੋਰ ਸਾਰੇ ਮੇਰੇ ਮਿੱਤਰ ਜਿਹੜੇ ਜਾਂ ਮੇਰੇ ਸੁਣਨ ਵਾਲੇ ਸਰੋਤੇ ਨੇ, ਉਹਨਾਂ ਸਭਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਔਰ ਇਹ ਸਾਰਿਆਂ ਦੇ ਸਦਕਾ ਹੀ ਮੈਂ ਅੱਗੇ ਵਧਣ ਦਾ ਜਿਹੜਾ ਯਤਨ ਕਰਦਾ ਤੇ ਇਹ ਮੇਰੀ ਹਮੇਸ਼ਾ ਹੀ ਮੈਨੂੰ ਸਹੀ ਤੇ ਵਧੀਆ ਜਿਹੜੀ ਆ ਉਹ ਸਲਾਹ ਦਿੰਦੇ ਨੇ। ਸੋ ਗੱਲ ਕਰਦੇ ਆਂ ਅੱਜ ਕੈਨੇਡਾ ਤੇ ਭਾਰਤ ਦੀ। ਮੈਂ ਕੱਲ੍ਹ ਇੱਕ ਸੱਚ ਨਾਂ ਦੀ ਜਥੇਬੰਦੀ ਹੈ ਕੈਨੇਡਾ ਦੇ ਵਿੱਚ, ਜਿਸ ਜਥੇਬੰਦੀ ਦਾ ਮਨੋਰਥ ਹੈ ਵੀ ਇੱਥੋਂ ਦੇ ਕੈਨੇਡਾ ਦੇ ਅੰਦਰ ਜਿਹੜੇ ਜਾਂ ਸਰੀ ਸ਼ਹਿਰ ਦੇ ਅੰਦਰ, ਵੈਨਕੂਵਰ ਦੇ ਅੰਦਰ ਜਿਹੜੇ ਐਡਿਕਟਰ ਨੇ, ਨਸ਼ਾ ਕਰਦੇ ਨੇ, ਜਾਂ ਜਿਹੜੇ ਮਾਨਸਿਕ ਤੌਰ ਤੇ ਰੋਗੀ ਹੋ ਚੁੱਕੇ ਨੇ, ਦਿਮਾਗੀ ਬਿਮਾਰੀਆਂ ਲੱਗ ਚੁੱਕੀਆਂ ਨੇ, ਜਾਂ ਉਹ ਲੋਕ ਜਾਂ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਗਲਤ ਕਾਰਵਾਈਆਂ 'ਚ, ਐਕਟੀਵਿਟੀ 'ਚ ਜਾ ਕੇ ਮਾਨਸਿਕ ਤੌਰ ਤੇ ਰੋਗੀ ਹੋ ਗਏ ਨੇ, ਉਹਨਾਂ ਨੂੰ ਇਹ ਜਥੇਬੰਦੀ ਜਿਹੜੀ ਹੈ ਸਹੀ ਰਸਤੇ ਤੇ ਉਹਨਾਂ ਨੂੰ ਸਹੀ ਜੀਵਨ ਜੀਣ ਦੀ ਜਿਹੜੀ ਉਹਨਾਂ ਦੀ ਤਾਂਘ ਹੈ, ਉਹਨੂੰ ਪੂਰਾ ਕਰਨ ਵਾਸਤੇ ਇਹ ਸੰਸਥਾ ਜਿਹੜੀ ਉਹਨਾਂ ਦੀ ਮਦਦ ਕਰਦੀ ਹੈ, ਦਵਾਈਆਂ ਦਿੰਦੀ ਹੈ, ਸਹਾਰਾ ਦਿੰਦੀ ਹੈ ਔਰ ਸਮਾਜ 'ਚ ਫੇਰ ਉਹਨਾਂ ਨੂੰ ਇੱਕ ਚੰਗਾ ਜੀਵਨ ਜੀਣ ਵਾਸਤੇ ਉਹਨਾਂ ਨੂੰ ਇੱਕ ਰਾਹ ਮੁਹੱਈਆ ਕਰਦੀ ਹੈ। ਤੇ ਪਰਸੋਂ ਇਹਨਾਂ ਦਾ ਇੱਕ ਪ੍ਰੋਗਰਾਮ ਸੀ ਤੇ ਉਸ ਪ੍ਰੋਗਰਾਮ ਦੇ ਵਿੱਚ ਜਿੱਥੇ ਬਾਕੀ ਸ਼ਹਿਰੀ ਸ਼ਾਮਲ ਹੋਏ, ਉਹਦੇ ਨਾਲ ਨਾਲ ਇੱਥੋਂ ਦੇ ਜਿਹੜੇ ਮੇਅਰ ਸੀ ਬ੍ਰੈਂਡਾ ਲੌਕ, ਜਾਂ ਇੱਥੋਂ ਦੇ ਸਰੀ ਦੇ MP ਸੁੱਖ ਧਾਰੀਵਾਲ, ਫਿਰ ਰਣਦੀਪ ਸਰਾਏ, ਗੁਰਬਖਸ਼ ਸੈਣੀ, ਇਸੇ ਤਰ੍ਹਾਂ ਹੋਰ ਜੇਹੜੇ ਇੱਥੋਂ ਦੇ MLA ਸੀ, ਜਿਨ੍ਹਾਂ ਦੇ ਵਿੱਚ ਅਹਿਮਨਾ ਸ਼ਾਹ ਸੀ, ਜਾਂ ਹੋਰ ਰਾਜ ਸਭਾ ਮੈਂਬਰ ਸੀ, ਜਿਵੇਂ ਬਲਤੇਜ ਸਿੰਘ ਸੰਧੂ ਨੇ, ਇੰਦਰਜੀਤ ਸਿੰਘ ਸ਼ਾਮਲ ਹੋਏ ਨੇ, RCMP ਦੀ ਪੁਲਿਸ ਜਿਹੜੀ ਹੈ ਉਹਨਾਂ ਦੇ ਅਧਿਕਾਰੀ ਸ਼ਾਮਲ ਹੋਏ ਸੀ। ਔਰ ਉਹ ਸਾਰੇ ਜਿੰਨੇ ਵੀ ਇੱਥੇ VIP ਲੋਕ ਜਿਹੜੇ ਜਦੋਂ ਆਏ ਤਾਂ ਮੈਂ ਵੇਖਿਆ ਕਿ ਉਹਨਾਂ ਦੇ ਨਾਲ ਕੋਈ ਵੀ ਕਿਸੇ ਕਿਸਮ ਦਾ ਕੋਈ ਬੰਦਾ ਨਾਲ ਨਹੀਂ ਆਇਆ, ਨਾ ਉਹਨਾਂ ਦੇ ਕੋਈ ਦਫ਼ਤਰੀ ਸਟਾਫ, ਨਾ ਉਹਦੇ ਨਾਲ ਕੋਈ ਬਹੁਤ ਵੱਡਾ ਜਿਹੜਾ ਪੁਲਿਸ ਦੀ ਜਿਹੜੀ ਸਿਕਿਉਰਿਟੀ ਹੈ, ਗਨਮੈਨ, ਨਾ ਹੀ ਉਹਨਾਂ ਕੋਲ ਕੋਈ ਸਰਕਾਰੀ ਗੱਡੀ ਔਰ ਨਾ ਹੀ ਕਿਸੇ ਕਿਸਮ ਦਾ ਹੋਰ ਉਹਨਾਂ ਕੋਲ ਲਾਣਾ ਬਾਣਾ, ਜਿਵੇਂ ਸਾਡੇ ਭਾਰਤ ਦੇ ਅੰਦਰ ਫੀਲੇ ਜਿਹੜੇ ਨਾਲ 14-15 ਜਣੇ, ਕਿਸੇ ਸਰਪੰਚ ਦੇ ਨਾਲ ਵੀ 15 ਕੁ ਜਣੇ ਹੁੰਦੇ ਨੇ, ਛੱਡੋ ਹੋਰ ਤਾਂ MLA, MP, ਰਾਜ ਸਭਾ ਮੈਂਬਰ ਜਾਂ ਮੰਤਰੀਆਂ ਦੀ ਗੱਲ ਹੀ ਛੱਡਦੇ ਆ। ਜੋ ਕਹਿਣ ਦਾ ਭਾਵ, ਜਿੰਨੇ ਵੀ ਇੱਥੇ ਲੋਕ VIP ਆਏ, ਜਿਨ੍ਹਾਂ ਦੇ ਵਿੱਚ ਮੰਤਰੀ ਵੀ ਸੀ, ਇੱਥੋਂ ਦੇ ਸਟੇਟ ਦੇ ਮੰਤਰੀ ਸੀ, ਅਜੇ ਤਾਂ ਫੈਡਰਲ ਗਵਰਨਮੈਂਟ ਬਣਨੀ ਹੈ, ਪਰ ਜਿਹੜੇ ਸਾਂਸਦ ਚੁਣੇ ਗਏ, ਮੈਂਬਰ ਆਫ ਪਾਰਲੀਮੈਂਟ ਚੁਣੇ ਗਏ, ਉਹਨਾਂ ਦੇ ਵਿੱਚੋਂ ਵੀ ਚਾਰ ਪਾਰਲੀਮੈਂਟ ਮੈਂਬਰ, ਇੱਕ ਰਾਜ ਸਭਾ ਮੈਂਬਰ ਜਾਂ ਹੋਰ ਜਿਹੜੇ ਸਾਡੇ ਪੁਲਿਸ ਪ੍ਰਸ਼ਾਸਨ ਦੇ, ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚਦੇ ਨੇ ਔਰ ਉਹਨਾਂ ਅਧਿਕਾਰੀਆਂ ਦੇ ਕੋਲ ਕਿਸੇ ਵੀ ਕਿਸਮ ਦੀ ਕੋਈ ਸਰਕਾਰੀ ਸੁਵਿਧਾ ਨਹੀਂ ਸੀ, ਕਿਉਂਕਿ ਇੱਥੇ ਕਾਨੂੰਨ ਹੈ ਕਿ ਕਿਸੇ ਨੂੰ ਵੀ ਸਰਕਾਰੀ ਜਿਹੜੀ ਹੈ ਉਹ ਸੁਵਿਧਾ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਉਹਨਾਂ ਦੇ ਕੰਮ ਦੀ ਤਨਖਾਹ ਦਿੱਤੀ ਜਾਂਦੀ ਹੈ। ਹਾਂ, ਅਗਰ ਕਿਸੇ ਨੇ ਸੇਵਾ ਕਰਨੀ ਹੈ ਤੇ ਉਹ ਸੇਵਾ ਦੇ ਤੌਰ ਤੇ ਜਿਹੜੇ ਸਾਡੇ ਰਾਜਨੀਤਿਕ ਇੱਥੇ ਲੋਕ ਨੇ, ਸਿਆਸੀ ਲੋਕ ਨੇ, ਉਹ ਸੇਵਾ ਕਰਦੇ ਨੇ, ਸਹੀ ਢੰਗ ਦੀ ਸੇਵਾ ਕਰਦੇ ਨੇ। ਉਹ ਇੱਕ ਦੂਜੇ ਦੇ ਉੱਤੇ ਚਿੱਕੜ ਨਹੀਂ ਸੁੱਟਦੇ। ਜੇ ਉਹ ਕਿਤੇ ਪਾਰਲੀਮੈਂਟ ਜਾਂ ਅਸੈਂਬਲੀ 'ਚ ਕੋਈ ਬਹਿਸ ਵੀ ਕਰਦੇ ਨੇ ਤੇ ਉਹ ਇਸ ਦੇਸ਼ ਦੇ ਭਵਿੱਖ ਲਈ, ਇਸ ਦੇਸ਼ ਦੇ ਵਿਕਾਸ ਲਈ, ਇਸ ਦੇਸ਼ ਦੀ ਪ੍ਰਭੂਸੱਤਾ ਲਈ, ਇੱਥੇ ਏਕਤਾ ਲਈ। ਸੋ ਕਹਿਣ ਦਾ ਭਾਵ, ਇੱਥੇ ਜਿੰਨੇ ਵੀ ਮੰਤਰੀ ਜਾਂ ਜਿੰਨੇ ਵੀ ਵਿਧਾਇਕ ਜਾਂ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਸਰਕਾਰ ਦੀਆਂ ਪਾਲਿਸੀ ਨੂੰ ਲਾਗੂ ਕਰਨ ਵਾਸਤੇ ਆਪਣਾ ਯਤਨ ਕਰਦੇ ਨੇ, ਉਹਦੀ ਤਨਖਾਹ ਲੈਂਦੇ ਨੇ। ਨਾ ਉਹਨਾਂ ਕੋਲ ਕੋਈ ਕੋਠੀ ਸਰਕਾਰੀ ਦਿੱਤੀ ਜਾਂਦੀ ਉਹਨਾਂ ਨੂੰ, ਨਾ ਸਰਕਾਰੀ ਗੱਡੀ ਦਿੱਤੀ ਜਾਂਦੀ ਹੈ, ਨਾ ਹੀ ਹੋਰ ਜਿਹੜੇ ਸਾਡੇ ਸਿਕਿਉਰਿਟੀ ਦੇ ਇਸ ਨਾਂ ਤੇ ਵੀ ਇਹਨਾਂ ਨੂੰ ਖਤਰਾ ਹੈ, ਇਹਨਾਂ ਨੂੰ ਕੋਈ ਖਤਰਾ ਨਹੀਂ, ਇਹਨਾਂ ਨੂੰ ਕੋਈ ਸਿਕਿਉਰਿਟੀ ਨਹੀਂ, ਕੋਈ ਕਿਸੇ ਕਿਸਮ ਦੇ ਗਨਮੈਨ ਨਹੀਂ, ਕੋਈ ਵੀ ਇਸ ਢੰਗ ਦਾ। ਇਹਨਾਂ ਦੇ ਟੈਕਸਾਂ ਦਾ ਜਿਹੜਾ ਪੈਸਾ ਹੈ, ਉਹ ਨਜਾਇਜ਼ ਤੌਰ ਤੇ ਇਹਨਾਂ ਆਗੂਆਂ ਤੇ ਨਹੀਂ ਲਾਇਆ ਜਾਂਦਾ। ਉਹ ਪੈਸਾ ਸਿਰਫ ਤੇ ਸਿਰਫ ਦੇਸ਼ ਦੇ ਵਿਕਾਸ, ਇੱਥੋਂ ਦੇ ਬੁਨਿਆਦੀ ਢਾਂਚੇ ਤੇ ਜਾਂ ਸਿਸਟਮ ਤੇ ਲਾਇਆ ਜਾਂਦਾ, ਤਾਂ ਕਿ ਲੋਕਾਂ ਨੂੰ ਸੁਖੀ ਜੀਵਨ ਜਿਹੜਾ ਮਿਲ ਸਕੇ।
ਹੁਣ ਮੈਂ ਗੱਲ ਕਰਦਾ ਭਾਰਤ ਦੀ। ਭਾਰਤ ਦੇ ਅੰਦਰ ਇੱਕ ਮਾਮੂਲੀ ਜਿਹੀ ਰੈਲੀ ਹੋਵੇ ਤੇ ਉੱਥੇ ਸਾਡਾ ਇੱਕ MLA, 14 ਜਾਂ 15 ਬੰਦੇ ਪੁਲਿਸ ਦੇ, ਸੱਤ-ਅੱਠ ਗੱਡੀਆਂ ਔਰ 150-200 ਬੰਦਾ ਆਲੇ ਦੁਆਲੇ ਜਿਹੜਾ ਉਹ ਸਿਕਿਉਰਿਟੀ ਦਾ ਲਾਇਆ ਹੁੰਦਾ, ਤਾਂ ਉਹ ਰੈਲੀ ਨੂੰ ਸੰਬੋਧਨ ਕਰਨ ਆਉਂਦਾ ਤੇ ਉੱਥੇ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੇ ਨੇ, ਧੀਆਂ ਪੁੱਤ ਨੌਲਦੇ ਨੇ। ਉਹਨੇ ਰੋਟੀ ਕਾਹਦੇ ਨਾਲ ਖਾਧੀ ਆ, ਉਹਨੇ ਕਿਉਂ ਖਾਧੀ ਆ, ਉਹਨੇ ਕਾਹਦੇ ਨਾਲ ਖਾਧੀ ਆ, ਕਿੱਥੇ ਖਾਧੀ ਆ, ਉਹਦੇ ਨਿਆਣੇ ਕੀ ਕਰਦੇ ਨੇ। ਉਹਨਾਂ ਨੂੰ ਵਿਕਾਸ ਦੀ ਨਾਂ ਦੀ ਪਰਿਭਾਸ਼ਾ ਹੀ ਖਤਮ ਹੋ ਗਈ ਆ। ਸਿਰਫ ਉਹ ਸਰਕਾਰੀ ਪੈਸੇ ਤੇ ਐਸ਼ ਕਰਦੇ ਨੇ। ਕੋਈ ਵੀ ਮੰਤਰੀ ਲੈ ਲਓ, ਕੋਈ ਵੀ ਵਿਧਾਇਕ ਲੈ ਲਓ, ਕੋਈ ਵੀ ਚੇਅਰਮੈਨ ਲੈ ਲਓ, ਈਵਨ then ਥੱਲੇ ਤੋਂ ਲੈ ਕੇ ਇੱਕ ਕੌਂਸਲਰ ਤੋਂ ਲੈ ਕੇ ਉੱਤੇ ਪ੍ਰਾਈਮ ਮਿਨਿਸਟਰ ਤੱਕ ਆਪਣੀ ਸਿਰਫ ਤੇ ਸਿਰਫ ਇੱਕ ਸਿੰਬਲ, ਸਟੇਟਸ ਸਿੰਬਲ ਨੂੰ ਬਣਾਉਣ ਲਈ ਵੀ ਮੇਰੇ ਕੋਲੇ ਚਾਰ ਗਨਮੈਨ ਨੇ, ਸਰਕਾਰੀ ਟੈਕਸਾਂ ਦਾ ਜਿਹੜਾ ਪੈਸਾ ਹੈ, ਉਹ ਇਹਨਾਂ ਲੋਕਾਂ ਦੇ 60 ਤੋਂ 70% ਇਹਨਾਂ ਦੀ ਸਿਕਿਉਰਿਟੀ ਤੇ, ਇਹਨਾਂ ਦੀਆਂ ਗੱਡੀਆਂ ਤੇ, ਇਹਨਾਂ ਦੀਆਂ ਕਾਰਾਂ ਤੇ ਜਾਂ ਇਹਨਾਂ ਦੀਆਂ ਕੋਠੀਆਂ ਤੇ ਲੱਗ ਜਾਂਦਾ। ਇੱਥੇ ਕਿਸੇ ਨੂੰ ਕੋਠੀ ਨਹੀਂ ਮਿਲਦੀ। ਉੱਥੇ ਹਰ, ਚਾਹੇ ਕੋਈ ਮੇਅਰ ਚੁਣਿਆ ਗਿਆ, ਚਾਹੇ ਕੋਈ MLA ਚੁਣਿਆ ਗਿਆ, ਚਾਹੇ ਕੋਈ MP ਚੁਣਿਆ ਗਿਆ, ਚਾਹੇ ਕੋਈ ਰਾਜ ਸਭਾ ਮੈਂਬਰ ਚੁਣਿਆ ਗਿਆ, ਮੰਤਰੀ ਬਣ ਗਿਆ ਜਾਂ ਕੋਈ ਚੇਅਰਮੈਨ ਲੱਗ ਗਿਆ, ਉਹਨਾਂ ਸਾਰਿਆਂ ਨੂੰ ਸਰਕਾਰੀ ਸਹੂਲਤਾਂ ਨੇ। ਤੋ ਸਰਕਾਰੀ ਸਹੂਲਤਾਂ ਪ੍ਰਾਪਤ ਕਰਨ ਵਾਸਤੇ ਉਹ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟ ਕੇ ਤੇ ਆਪ ਉਹ ਰਾਜਨੀਤੀ ਕਰਕੇ ਤੇ ਰਾਜਨੀਤੀ 'ਚ ਆ ਜਾਂਦੇ ਨੇ। ਇਸ ਕਰਕੇ ਆ ਜਾਂਦੇ ਨੇ ਕਿ ਸਾਨੂੰ ਸਰਕਾਰੀ ਸੁੱਖ ਆਰਾਮ ਜਿਹੜਾ ਉਹ ਮਿਲਦਾ ਹੈ। ਜੇ ਸਾਡਾ ਪ੍ਰਸ਼ਾਸਨਿਕ ਢਾਂਚਾ ਵੇਖ ਲਓ, IAS ਅਫਸਰ, PCS ਅਫਸਰ, IPS ਅਫਸਰ, ਕਮਿਸ਼ਨਰ, ਡਿਪਟੀ ਜਿਹੜੇ ਨੂੰ ਕਹਿ ਦਈਏ ਵੀ ਜੁਆਇੰਟ ਸੈਕਟਰੀ, ਸੈਕਟਰੀ, ਚੇਅਰਮੈਨ, ਇਹਨਾਂ ਸਭਨਾਂ ਦੇ ਕੋਲੇ ਸਰਕਾਰੀ ਕੋਠੀਆਂ ਤੇ ਸਰਕਾਰੀ ਗਨਮੈਨ ਨੇ। 14-14, 15-15 ਬੰਦੇ ਇਹਨਾਂ ਕੋਲ ਘੱਟ ਤੋਂ ਘੱਟ ਇਹਨਾਂ ਦੀ ਸਿਕਿਉਰਿਟੀ 'ਚ ਲਾਏ ਗਏ ਨੇ। ਔਰ ਜਿੰਨੀ ਪੰਜਾਬ ਦੀ ਪੁਲਿਸ ਹੈ, ਉਹ ਸਾਰੀ ਦੀ ਸਾਰੀ ਆਪਣੇ ਮੰਤਰੀਆਂ, ਵਿਧਾਇਕਾਂ ਤੇ ਇਹਨਾਂ ਚੇਅਰਮੈਨਾਂ ਦੀ ਰਾਖੀ ਕਰਨ ਵਾਸਤੇ ਲਾਏ ਗਏ ਨੇ, ਨਾ ਕਿ ਉੱਥੋਂ ਦੇ ਸਿਸਟਮ ਨੂੰ ਸੁਧਾਰਨ ਲਈ, ਨਾ ਕਿ ਉੱਥੋਂ ਦੇ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਲਈ ਇਹ ਨਹੀਂ ਲਾਏ ਗਏ, ਸਿਰਫ ਬਿਆਨਾਂ ਤੱਕ ਸੀਮਤ ਹੈ। ਤਾਂ ਮੇਰੇ ਮਨ 'ਚ ਇੱਕ ਸਵਾਲ ਆਇਆ ਵੀ ਯਾਰ, ਭਾਰਤ ਗਰੀਬ ਕਿਉਂ? ਇੰਨੀ ਜ਼ਿਆਦਾ ਵਿਵਸਥਾ ਉੱਥੇ ਆ, ਪੈਦਾਵਾਰ ਦੇ ਸਾਧਨ ਉੱਥੇ ਨੇ, ਰੋਸ਼ਨ ਦਿਮਾਗ ਹੈ, ਦੁਨੀਆ ਪੱਧਰ ਤੇ ਜਿਹੜੀ ਐਜੂਕੇਸ਼ਨ ਹੈ ਉਹ ਭਾਰਤ ਵਰਗੀ ਕਿਤੇ ਨਹੀਂ, ਭਾਰਤ ਵਰਗੇ ਇੰਜੀਨੀਅਰ ਕਿਤੇ ਨਹੀਂ, ਭਾਰਤ ਵਰਗੇ ਡਾਕਟਰ ਕਿਤੇ ਨਹੀਂ। ਤੇ ਫਿਰ ਕਾਰਨ ਕੀ ਹੈ?
ਭਾਰਤ ਦੀ ਗਰੀਬੀ ਦਾ, ਜੇ ਮੈਂ ਖਾਸ ਕਰਕੇ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਇੱਕ ਅੰਨ ਉਪਜਾਊ ਉਹ ਸੂਬਾ ਹੈ। 80% ਲੋਕ ਕਿਸਾਨੀ ਤੇ ਡਿਪੈਂਡ ਨੇ, ਤੇ ਫੇਰ ਵੀ ਪੰਜਾਬ ਜਿਹੜਾ ਉਹ ਅੱਜ ਭੁੱਖਾ ਮਰ ਰਿਹਾ। ਅੱਜ ਪੰਜਾਬ ਦਾ ਕਿਸਾਨ ਸੜਕਾਂ ਤੇ ਆ, ਮੁਲਾਜ਼ਮ ਸੜਕਾਂ ਤੇ, ਜਿਨ੍ਹਾਂ ਨੇ ਪ੍ਰਸ਼ਾਸਨ ਸਿਸਟਮ ਨੂੰ ਚਲਾਉਣਾ ਹੁੰਦਾ। ਹਰ ਬੰਦਾ ਇੱਥੇ ਮੈਂ ਦੇਖਦਾ, ਮੈਂ ਕੰਪੈਰੀਟਿਵਲੀ ਗੱਲ ਕਰਦਾ ਕਿ ਭਾਰਤ ਦੇ ਅੰਦਰ ਜਾਂ ਪੰਜਾਬ ਦੇ ਅੰਦਰ ਨਿੱਤ ਸੜਕਾਂ ਬੰਦ ਹੁੰਦੀਆਂ ਨੇ, ਬੱਸਾਂ ਬੰਦ ਹੁੰਦੀਆਂ ਨੇ, ਥਾਂ ਥਾਂ ਦੇ ਉੱਤੇ ਧਰਨੇ, ਮੁਜ਼ਾਹਰੇ, ਰੈਲੀਆਂ, ਭੁੱਖ ਹੜਤਾਲਾਂ, ਟੈਂਕੀਆਂ ਤੇ ਚੜ੍ਹ ਚੜ੍ਹ ਕੇ ਲੋਕੀ ਆਤਮ ਹੱਤਿਆ ਕਰਦੇ ਨੇ। ਕਿਸਾਨ ਦੇ ਬੱਚੇ, ਕਿਸਾਨ ਜਿਹੜੇ ਨੇ ਸਾਰੀ ਸਾਰੀ ਦਿਹਾੜੀ ਜਿਹੜੇ ਖੇਤਾਂ 'ਚ ਕੰਮ ਕਰਦੇ ਨੇ, ਸਾਰੀ ਹਿੰਦੁਸਤਾਨ, ਦੁਨੀਆ ਭਰ ਨੂੰ ਅਨਾਜ ਦਿੰਦੇ ਨੇ, ਉਹ ਜਿਹੜੇ ਨੇ ਅੱਜ ਉਹ ਦਵਾਈਆਂ ਪੀ ਪੀ ਕੇ, ਜਿਹੜੀਆਂ ਕੀੜੇ ਮਾਰ ਦਵਾਈਆਂ ਪੀ ਪੀ ਕੇ ਆਤਮ ਹੱਤਿਆ ਕਰਦੇ ਨੇ। ਕਿਤੇ ਨਾ ਕਿਤੇ ਰੱਸੇ ਨਾਲ ਫਾਹ ਲੈ ਕੇ ਦਰਖਤ ਦੇ ਥੱਲੇ ਉਹ ਆਪਣੀ ਆਤਮ ਹੱਤਿਆ ਕਰ ਲੈਂਦੇ। ਤੇ ਕਿਉਂ? ਸਿਰਫ ਇਸ ਕਰਕੇ ਕਿ ਇੱਥੋਂ ਦੀ ਜਿੰਨਾ ਵੀ ਸਾਡੇ ਟੈਕਸ ਜਿਹੜੇ ਸਾਡੇ ਕੋਲ ਲਏ ਜਾਂਦੇ ਨੇ, ਪਹਿਲੀ ਗੱਲ ਤੇ ਟੈਕਸ ਦੇਣ ਵਾਲੇ ਹੀ ਬਹੁਤ ਥੋੜ੍ਹੇ ਨੇ, ਕਿਉਂਕਿ ਉਹ ਸਰਕਾਰੀ ਕਰਮਚਾਰੀ ਨੇ, ਜਿਨ੍ਹਾਂ ਦੀ ਤਨਖਾਹ ਸਰਕਾਰ ਦੇ ਤੌਰ ਤੇ ਬੈਂਕ 'ਚ ਆਉਂਦੀ ਹੈ, ਤੁਹਾਨੂੰ ਪਤਾ ਹੁੰਦਾ। ਬਾਕੀ ਸਾਡੇ ਕਾਰੋਬਾਰੀ ਜਿੰਨੇ ਨੇ ਜਾਂ ਹੋਰ ਨੇ, ਉਹ ਸਾਰੇ ਟੈਕਸ ਚੋਰ ਨੇ। ਤੇ ਉਹਨਾਂ ਜਿਹੜੇ ਟੈਕਸ ਆਇਆ ਵੀ ਆ, ਉਹ ਟੈਕਸਾਂ ਨੂੰ ਕਦੇ ਵੀ ਪਬਲਿਕ ਦੇ ਸੁਧਾਰ ਲਈ ਜਾਂ ਕਿਸੇ ਲਈ ਲਾਇਆ ਨਹੀਂ ਗਿਆ। ਉਹ ਲਾਇਆ ਜਾਂਦਾ ਸਿਰਫ ਤੇ ਸਿਰਫ ਇਹਨਾਂ ਰਾਜਨੀਤਿਕ ਸਿਆਸੀ ਲੋਕਾਂ ਦੀ ਜ਼ਿੰਦਗੀ ਨੂੰ ਸੁਰੱਖਿਅਤ ਕਰਨ ਵਾਸਤੇ, ਇਹਨਾਂ ਨੂੰ ਸੁੱਖ ਆਰਾਮ ਦੇਣ ਵਾਸਤੇ, ਬਾਕੀ ਕਿਸੇ ਦੀ ਕੋਈ ਪਰਵਾਹ ਨਹੀਂ। ਅੱਜ ਗਰੀਬ ਇਸ ਕਰਕੇ ਹੈ ਕਿ ਅਸੀਂ ਆਪਣੇ ਟੈਕਸਾਂ ਦਾ 60% ਜਾਂ ਵੱਧ ਵੀ ਹੋ ਸਕਦਾ, ਜੇ ਮਾੜਾ ਮੋਟਾ ਕਿਤੇ ਥੱਲੇ ਉੱਤੇ ਹੋ ਸਕਦਾ, ਉਹ ਸਾਰਾ ਪੈਸਾ ਤੇ ਇਹਨਾਂ ਦੀ ਸਿਹਤ ਸਹੂਲਤਾਂ ਤੇ ਇਹਨਾਂ ਤੇ ਲਾਇਆ ਜਾਂਦਾ। ਇੱਥੇ ਕਿਸੇ ਨੂੰ ਸਹੂਲਤ ਨਹੀਂ ਆ। ਸਹੂਲਤ ਬੱਚਿਆਂ ਨੂੰ ਆ, ਸਹੂਲਤ ਬਜ਼ੁਰਗਾਂ ਨੂੰ ਆ, ਔਰ ਉਹ ਵੀ ਫ੍ਰੀ ਨਹੀਂ, ਉਹ ਵੀ ਕੁਛ ਨਾ ਕੁਛ ਪੈਸੇ ਲੈ ਕੇ ਆ। ਇਹ ਨਹੀਂ ਕਿ ਬੱਸਾਂ 'ਚ ਫ੍ਰੀ ਕਰ ਦਿਓ, ਬਿਜਲੀ ਫ੍ਰੀ ਕਰ ਦਿਓ, ਇਹੋ ਜਿਹਾ ਕੰਮ ਨਹੀਂ ਹੈ ਇੱਥੇ। ਵੋਟਾਂ ਵਾਸਤੇ ਇੱਥੇ ਕੋਈ ਵੀ ਇਹੋ ਜਿਹੀ ਸਕੀਮ ਨਹੀਂ ਜਿਹੜੀ ਸਕੀਮ ਲੋਕਾਂ ਨੂੰ ਭਰਮਾਉਂਦੀ ਹੋਵੇ ਜਾਂ ਲੋਕਾਂ ਨੂੰ ਲਾਲਚ ਵਸ ਕਰਕੇ ਨਿਗਲੇ ਕਰਦੀ ਹੋਵੇ ਵੀ ਤੁਹਾਨੂੰ ਫ੍ਰੀ ਦਾ ਰਾਸ਼ਨ ਦੇ ਦਾਂਗੇ, ਕੋਈ ਇੱਥੇ ਸਕੀਮ ਨਹੀਂ ਹੈ। ਸੋ ਮੇਰਾ ਕਹਿਣ ਦਾ ਭਾਵ ਭਾਰਤ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਹੈ ਕਿ ਅੱਜ ਇਹ ਸੰਸਦ ਭਾਰਤ ਦੀ, ਪੰਜਾਬ ਦੀ ਅਸੈਂਬਲੀ, ਇਹਨਾਂ ਥਾਵਾਂ ਦੇ ਉੱਤੇ ਸਿਰਫ ਤੇ ਸਿਰਫ ਇਹ ਬਾਂਦਰ ਨਾਚ ਕਰਦੇ ਨੇ।
ਇਹ ਟਪੂਸੀਆਂ ਮਾਰਦੇ ਨੇ, ਇੱਕ ਦੂਜੇ ਨੂੰ ਨਿੰਦਦੇ ਨੇ, ਇੱਕ ਦੂਜੇ ਦੇ ਵਾਲ ਖੋਹਣ ਨੂੰ ਜਾਂਦੇ ਨੇ, ਮੱਛੀ ਮੰਡੀ ਬਣਾਉਂਦੇ ਨੇ, ਪਰ ਕਦੇ ਵੀ ਇਹਨਾਂ ਨੇ ਉਹਨਾਂ ਥਾਵਾਂ ਦੇ ਉੱਤੇ ਕੋਈ ਚੰਗੇ ਜਿਹੜੇ ਉਹ ਮਤੇ ਪਾਸ ਨਹੀਂ ਕੀਤੇ, ਚੰਗੇ ਕਾਨੂੰਨ ਨਹੀਂ ਬਣਾਏ। ਜਦੋਂ ਵੀ ਕਾਨੂੰਨ ਬਣਾਏ, ਉਹ ਲੋਕਾਂ ਨੂੰ ਮਾਰੂ ਕਾਨੂੰਨ ਬਣਾਏ। ਸੋ ਦੋਨਾਂ ਦੇਸ਼ਾਂ ਦਾ ਜਿਹੜਾ ਮੈਂ ਕੰਪੈਰੀਟਿਵ ਜਿਹੜਾ ਮਤਲਬ ਮੁਕਾਬਲਾ ਕਰ ਰਿਹਾ ਨਾ, ਉਹ ਮੇਰੀ ਕੋਈ ਨਫ਼ਰਤ ਦਾ ਕਾਰਨ ਨਹੀਂ ਵੀ ਮੈਂ ਇੱਥੇ ਕੈਨੇਡਾ 'ਚ ਆਂ। ਮੈਨੂੰ ਭਾਰਤ ਨਾਲ ਪਿਆਰ ਆ, ਪੰਜਾਬ ਨਾਲ ਪਿਆਰ ਆ। ਜਦੋਂ ਮੈਂ ਇਹਨਾਂ ਫੰਕਸ਼ਨਾਂ ਤੇ ਜਾਂਦਾ ਨਾ, ਇਹਨਾਂ ਦੇ ਇੱਥੋਂ ਦੇ, ਕਿਉਂਕਿ ਮੈਂ ਇੱਕ ਪੱਤਰਕਾਰ ਦੇ ਤੌਰ ਤੇ ਉੱਤੇ ਮੈਨੂੰ ਇਹਨਾਂ ਸਰਕਾਰੀ ਫੰਕਸ਼ਨਾਂ ਤੇ ਜਾਂ ਦੂਜਿਆਂ ਫੰਕਸ਼ਨਾਂ ਤੇ ਜਿੱਥੇ ਵੀ ਕਿਤੇ ਮੌਕਾ ਮਿਲਦਾ ਮੈਨੂੰ, ਜਾਂਦਾ ਮੈਂ ਤੇ ਉਦੋਂ ਦੇਖਦਾ ਮੈਂ ਉੱਥੇ। ਫਿਰ ਮੈਂ ਭਾਰਤ ਦਾ, ਪੰਜਾਬ ਦਾ ਤੇ ਕੈਨੇਡਾ ਦਾ ਜਿਹੜਾ ਨਾ ਉਹ ਫਰਕ ਦੇਖਦਾ ਵੀ ਇਹ ਫਰਕ ਕਿਉਂ ਆ। ਤੇ ਮੈਨੂੰ ਸਭ ਤੋਂ ਵੱਡਾ ਫਰਕ ਇਹ ਲੱਗਾ ਕਿ ਇੱਥੇ ਪਾਰਲੀਮੈਂਟਾਂ 'ਚ, ਇੱਥੇ ਅਸੈਂਬਲੀਆਂ 'ਚ, ਇੱਥੇ ਕੌਂਸਲਾਂ 'ਚ ਜਿੰਨੇ ਵੀ ਮੇਅਰ ਨੇ ਜਾਂ ਪ੍ਰੀਮੀਅਰ ਨੇ ਜਾਂ ਇੱਥੇ ਮੈਂਬਰ ਆਫ ਪਾਰਲੀਮੈਂਟ ਨੇ, ਉਹ ਸਾਰੇ ਦੇ ਸਾਰੇ ਆਪੋ ਆਪਣੀਆਂ ਸਦਨਾਂ ਦੇ ਵਿੱਚ ਜਾ ਕੇ ਵਿਕਾਸ ਦੀ ਗੱਲ ਕਰਦੀਆਂ ਨੇ ਕਿ ਲੋਕਾਂ ਨੂੰ ਕਿਹੜੀ ਸਹੂਲਤ ਦਿੱਤੀ ਜਾਵੇ, ਸਿਹਤ ਸਹੂਲਤ ਕਿਵੇਂ ਦਿੱਤੀ ਜਾਵੇ, ਐਜੂਕੇਸ਼ਨ ਸਹੂਲਤ ਕਿਵੇਂ ਦਿੱਤੀ ਜਾਵੇ, ਸੜਕਾਂ ਕਿਵੇਂ ਪੱਕੀਆਂ ਕੀਤੀਆਂ ਜਾਣ, ਇੱਥੇ ਟਰਾਂਸਪੋਰਟ ਦਾ ਸਿਸਟਮ ਕਿਵੇਂ ਸੁਧਾਰਿਆ ਜਾਵੇ, ਇੱਥੋਂ ਜਿਹੜੀ ਇਹ ਸਾਰਾ ਜਿਹੜਾ ਦੂਜਾ ਜਿਹੜਾ ਰੋਜ਼ ਦਿਹਾੜੀ ਜਿਹੜੀ ਕੋਈ ਮਾੜੀ ਘਟਨਾ ਘਟਦੀ, ਉਹ ਨਾ ਘਟੇ। ਪਰ ਭਾਰਤ ਦੇ ਅੰਦਰ ਇਹਨਾਂ ਤੋਂ ਹਟ ਕੇ ਜਿਹੜੀ ਹੈ ਉਹ ਸਿਰਫ ਵੋਟਾਂ ਦੀ ਸਿਆਸਤ ਕੀਤੀ ਜਾਂਦੀ ਹੈ, ਸਿਆਸੀ ਗੱਲ ਕੀਤੀ ਜਾਂਦੀ ਹੈ, ਲੋਕ ਪੱਖੀ ਗੱਲ ਨਹੀਂ ਕੀਤੀ ਜਾਂਦੀ। ਜਿਵੇਂ ਮੈਂ ਇਹ ਗੱਲ ਕਹੀ ਹੈ, ਸੁਰੱਖਿਆ ਦੀ ਗੱਲ ਕਹੀ ਹੈ, ਇੱਥੇ ਵੀ ਮੰਤਰੀ ਨੇ, ਇੱਥੇ ਵੀ ਵਿਧਾਇਕ ਨੇ, ਇੱਥੇ ਵੀ ਗੋਲੀਆਂ ਚੱਲਦੀਆਂ ਨੇ, ਇੱਥੇ ਵੀ ਗੜਬੜ ਹੁੰਦੀ ਹੈ, ਇੱਥੇ ਵੀ ਬਹੁਤ ਕੁਝ ਹੁੰਦੀ ਹੈ, ਪਰ ਖਤਰਾ ਕਿਸੇ ਨੂੰ ਨਹੀਂ। ਕਿਸੇ ਮੰਤਰੀ ਨੂੰ ਖਤਰਾ ਨਹੀਂ, ਕਿਸੇ MLA ਨੂੰ ਖਤਰਾ ਨਹੀਂ। ਮੈਂ ਕੱਲ੍ਹ ਵੇਖ ਰਿਹਾ ਵੀ ਉੱਥੇ MLA ਜਿਹੜੇ ਨੇ, ਐਂ ਸਾਡੇ ਵਾਂਗੂ ਘੁੰਮ ਰਹੇ, ਸਾਡੇ ਵਾਂਗੂ ਕੋਈ VIP culture ਨਹੀਂ। ਫੰਕਸ਼ਨ ਦੇ ਵਿੱਚ ਆਪ ਇੱਥੇ ਉੱਠ ਕੇ ਆਪ ਇੱਕ MLA, MP ਜਾਂ ਕੋਈ ਵੀ ਬੰਦਾ, ਚਾਹੇ ਪ੍ਰਧਾਨ ਮੰਤਰੀ ਹੈ, ਉਹ ਆਪ ਕਾਊਂਟਰ ਤੇ ਜਾਏਗਾ ਤੇ ਆਪਣੇ ਗਲਾਸ 'ਚ ਜੋ ਵੀ ਉਹਨੇ ਡਰਿੰਕ ਪਾਉਣੀ ਆ, ਉਹ ਪਾਏਗਾ ਜਾਂ ਕੋਲਡ ਡਰਿੰਕ ਪਾਏਗਾ, ਪਾਣੀ ਪਾਏਗਾ, ਉੱਥੋਂ ਫੜੇਗਾ, ਆਪ ਪੀਏਗਾ ਔਰ ਆਪਣੇ ਟੇਬਲ ਤੇ ਆਪਣਾ ਖਾਣਾ ਆਪ ਲੈ ਕੇ ਜਾਏਗਾ। ਪਰ ਉੱਥੇ 100-100 ਬੰਦਾ ਲੱਗਾ ਹੁੰਦਾ ਇੱਕ MLA ਦੇ ਮਗਰ ਮਗਰ। ਇੱਥੋਂ ਤੱਕ ਪੰਜਾਬ ਦੇ ਮੁੱਖ ਮੰਤਰੀ ਦੀ ਜੇ ਗੱਲ ਕਰ ਲਈਏ ਤੇ ਮੁੱਖ ਮੰਤਰੀ ਕੋਲ 1200 ਬੰਦਾ ਉਹਦੀ ਸਿਕਿਉਰਿਟੀ 'ਚ ਹੈ, ਹੋਰ ਤੇ ਛੱਡ ਹੀ ਦਿਓ। ਸੋ ਇਸ ਕਰਕੇ ਜੇ ਭਾਰਤ ਦੇ ਪੰਜਾਬ ਅੱਜ ਗਰੀਬੀ ਦੀ ਜ਼ਿੰਦਗੀ ਵੱਲ ਵਧ ਰਿਹਾ, ਟੈਕਸਾਂ 'ਚ, ਮਤਲਬ ਜਿਹੜੇ ਉਹਨਾਂ ਨੂੰ ਸਰਕਾਰੀ ਤੌਰ ਤੇ ਉਹ ਕਰਜ਼ੇ ਹੇਠ ਨੇ, ਕਰਜ਼ਾ ਲੈ ਲੈ ਕੇ ਲੋਕਾਂ ਦੀਆਂ ਤਨਖਾਹਾਂ, ਲੋਕਾਂ ਦੇ ਖਰਚੇ ਪੂਰੇ ਕਰ ਰਹੇ ਨੇ, ਉਹਦੇ ਕਾਰਨ ਸਿਰਫ ਇੱਕੋ ਹੀ ਇੱਕ ਹੈ, ਜਿਹਨੂੰ ਸਾਡੀਆਂ ਨਾ ਤੇ ਰਾਜਨੀਤਿਕ ਧਿਰਾਂ ਔਰ ਨਾ ਹੀ ਸਾਡੇ ਡਿਬੇਟਰ ਔਰ ਨਾ ਹੀ ਸਾਡੇ ਹੋਰ ਚੈਨਲ ਜਾਂ ਸਾਡਾ ਸੋਸ਼ਲ ਮੀਡੀਆ ਇਸ ਪਾਸੇ ਤੇ ਧਿਆਨ ਹੀ ਨਹੀਂ ਦਿੰਦਾ। ਉਹ ਤੇ ਹੋਰਨਾਂ ਪਾਸੇ ਖਬਰਾਂ ਲੱਭਦਾ, ਆਪਣੇ ਵਿਚਾਰ ਦਿੰਦਾ। ਉਹਦੇ ਖਬਰ ਆਈ, ਉਹਨੂੰ ਕਾਊਂਟਰ ਕੀਤਾ, ਉਹਦੀ ਖਬਰ ਆਈ, ਉਹਨੂੰ ਕਾਊਂਟਰ ਕੀਤਾ। ਪਰ ਸਾਡੇ ਲੋਕਾਂ ਨੂੰ ਜਾਗਰੂਕ ਨਹੀਂ ਕਰਦੇ, ਉਹਨਾਂ ਨੂੰ ਇਹ ਨਹੀਂ ਦੱਸਦੇ ਵੀ ਇਹਦੇ ਚੋਂ ਨਿਕਲਿਆ ਕਿਵੇਂ ਜਾਵੇ, ਇਹਨੂੰ ਨਿਕਲਣ ਦਾ ਰਾਹ ਚਾਹੀਦਾ। ਜਦੋਂ ਤੱਕ ਇਹਦਾ ਰਾਹ ਆਪਾਂ ਲੋਕਾਂ ਨੂੰ ਨਹੀਂ ਦੱਸਦੇ, ਸਾਡੀ ਮੰਦਹਾਲੀ ਦਾ ਹਾਲ ਨਹੀਂ ਸੁਧਰ ਸਕਦਾ। ਸੋ ਲੋੜ ਤੇ ਇਸ ਗੱਲ ਦੀ ਹੈ ਕਿ ਅੱਜ ਪਾਰਲੀਮੈਂਟਾਂ 'ਚ ਜਾਂ ਅਸੈਂਬਲੀਆਂ 'ਚ ਮਤੇ ਪਾ ਕੇ ਪਾਏ ਜਾਣ ਕਿ ਇਹਨਾਂ ਨੂੰ ਸਿਕਿਉਰਿਟੀ ਕਿਸ ਆਧਾਰ ਤੇ ਹੈ। ਜੇ ਇਹਨਾਂ ਨੂੰ ਇੰਨਾ ਹੀ ਖਤਰਾ ਹੈ ਤਾਂ ਫਿਰ ਰਾਜਨੀਤੀ ਕਿਉਂ ਕਰਦੇ ਨੇ? ਛੱਡ ਦੇਣ। ਸਿਰਫ ਇਸ ਲਈ ਸਟੇਟਸ ਸਿੰਬਲ ਕਰਕੇ ਕਿ ਤੁਹਾਡੀ ਰਹਿਣ ਦਾ, ਸਹਿਣ ਦਾ, ਕੱਪੜੇ ਦਾ, ਤੁਹਾਡੇ ਬਿਜਲੀ ਦਾ, ਤੁਹਾਡੇ ਸਫ਼ਰ ਦਾ, ਤੁਹਾਡੇ ਹਵਾਈ ਸਫ਼ਰ ਦਾ, ਤੁਹਾਡੇ ਕੋਠੀ, ਕਾਰਾਂ, ਇਹ ਸਾਰਾ ਕੁਝ ਤੁਹਾਨੂੰ ਸਰਕਾਰ ਦੀ ਫੈਸਿਲਿਟੀ ਜਿਹੜੀ ਹੈ ਸਰਕਾਰ ਵੱਲੋਂ ਦਿੱਤੀ ਗਈ ਹੈ। ਇਸ ਲਾਲਚ ਕਰਕੇ ਤੁਸੀਂ ਰਾਜਨੀਤੀ ਤੋਂ ਲਾਂਭੇ ਨਹੀਂ ਜਾਂਦੇ। ਅਗਰ ਜਾਓਗੇ ਤੇ ਇਹ ਸੁਵਿਧਾ ਜਿਹੜੀ ਬੰਦ ਹੋ ਜਾਏਗੀ, ਫਿਰ ਤੁਹਾਡਾ ਕੰਮ ਕਿੱਥੇ ਚੱਲੇਗਾ? ਸਿਰਫ ਇਸ ਕਰਕੇ ਹੀ ਤੁਸੀਂ ਲੋਕਾਂ ਨੂੰ ਸਿਰਫ ਥੋੜ੍ਹੀ ਥੋੜ੍ਹੀ, ਛੋਟੀ ਛੋਟੀ ਰਿਆਇਤ ਦੇ ਕੇ ਉਹਨਾਂ ਨੂੰ ਨਿਗੱਲੇ ਕਰ ਰਹੇ ਹੋ। ਉਹਨਾਂ ਨੂੰ ਕੰਮ ਕਰਨ ਦੇ, ਉਹਨਾਂ ਦੇ ਹੱਥਾਂ ਚੋਂ ਰੁਜ਼ਗਾਰ ਖੋਹ ਕੇ ਨਾ ਉਹਨਾਂ ਨੂੰ ਮੰਗਤੇ ਬਣਾ ਰਹੇ ਹੋ। ਤੋ ਮੰਗਤੇ ਫਿਰ ਤੁਹਾਡੀ ਤਰਸ ਦੇ ਆਧਾਰ ਤੇ ਤੁਹਾਡੇ ਤੇ ਹੀ ਤਰਸ ਕਰਕੇ ਜੀਂਦੇ ਰਹਿਣਗੇ। ਸੋ ਮੈਂ ਇਹ ਲੰਬੀ ਨਾ ਗੱਲ ਹੋਵੇ, ਸੋ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਦਬਾਅ ਬਣਾਓ, ਐਮਐਲਏਆਂ ਤੇ, ਇਹਨਾਂ ਲੋਕਾਂ ਤੇ ਦਬਾਅ ਬਣਾਓ ਕਿ ਅਸੈਂਬਲੀ 'ਚ ਜਾ ਕੇ ਲੋਕ ਪੱਖੀ ਫੈਸਲੇ ਕਰਿਆ ਕਰਨ, ਨਾ ਕਿ ਲੜਾਈਆਂ ਲੜਿਆ ਕਰਨ, ਨਾ ਕਿ ਮਿਹਣੋ ਕਮਿਹਣੀ ਹੋਇਆ ਕਰਨ। ਤੇ ਜਿਹੜੇ ਸੁੱਖ ਆਰਾਮ ਇਹਨਾਂ ਨੂੰ ਮਿਲਦੇ ਨੇ, ਸੁੱਖ ਆਰਾਮ ਦੀ ਜੇ ਮੈਂ ਗੱਲ ਕਰਾਂ, ਇੱਥੇ ਕਿਸੇ ਵੀ ਐਮਐਲਏ ਨੂੰ, ਕਿਸੇ ਵੀ ਐਮਪੀ ਨੂੰ ਜਾਂ ਕਿਸੇ ਰਾਜ ਸਭਾ ਮੈਂਬਰ ਨੂੰ ਉਹਦੀ ਟਰਮ ਖਤਮ ਹੋਣ ਤੋਂ ਬਾਅਦ ਪੈਨਸ਼ਨ ਨਹੀਂ ਮਿਲਦੀ ਹੈ। ਪੰਜਾਬ 'ਚ ਜਾਂ ਭਾਰਤ 'ਚ ਇੱਕ ਦਿਨ ਵਾਸਤੇ ਕੋਈ ਮੰਤਰੀ ਜਾਂ ਐਮਐਲਏ ਬਣ ਜੇ ਤੇ ਉਹਦੀ ਪੈਨਸ਼ਨ ਲੱਗ ਜਾਂਦੀ ਹੈ। ਔਰ ਜੇ ਉਹ ਸੱਤ ਵਾਰ ਬਣਿਆ ਤਾਂ ਸੱਤ ਪੈਨਸ਼ਨ, ਚਾਰ ਵਾਰ ਬਣਿਆ ਚਾਰ ਪੈਨਸ਼ਨਾਂ, ਦੋ ਵਾਰ ਬਣਿਆ ਦੋ ਪੈਨਸ਼ਨਾਂ। ਇਹ ਭਾਰਤ ਦਾ ਕਾਨੂੰਨ ਕਿੱਦਾਂ ਦਾ? ਐਵੇਂ ਸਹੀ ਗੱਲ ਮੈਂ ਕਹਿੰਦਾ ਵੀ ਜਿਵੇਂ ਭਾਰਤ ਦੇ ਪ੍ਰਧਾਨ ਮੰਤਰੀ ਤੇ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਹੁਣ ਗੋਰੇ ਜਿਹੜੇ ਨੇ ਉਹ ਪੰਜਾਬ ਦੀ ਜਿਹੜੀ ਪੀਆਰ ਲੈਣਗੇ, ਉਹ ਇਸੇ ਕਰਕੇ ਲੈਣ ਨੂੰ ਤਿਆਰ ਹੋਏ ਨੇ ਵੀ ਚਲੋ ਉੱਥੇ ਕੰਮ ਤੇ ਕਰਨਾ ਕੋਈ ਨਹੀਂ ਪੈਂਦਾ ਤੇ ਸਾਰਾ ਕੁਝ ਸਰਕਾਰੀ ਮਿਲ ਰਿਹਾ। ਜਦੋਂ ਮੁਫਤ ਦਾ ਸਭ ਕੁਝ ਖਾਣ ਨੂੰ ਮਿਲ ਰਿਹਾ ਤਾਂ ਉਹਨਾਂ ਨੂੰ ਕੰਮ ਕਰਨ ਦੀ ਕੀ ਜ਼ਰੂਰਤ? ਉਹ ਤਾਂ ਕਰਕੇ ਜਿਹੜੀ ਪੀਆਰ ਪੰਜਾਬ ਦੀ ਜਾਂ ਭਾਰਤ ਦੀ ਮੰਗਦੇ ਨੇ, ਉੱਦਾਂ ਨਹੀਂ ਮੰਗਦੇ। ਸੋ ਸਾਰੇ ਭਾਰਤੀਆਂ ਨੂੰ ਤੇ ਮੇਰੇ ਪੰਜਾਬੀ ਵੀਰਾਂ ਨੂੰ ਬੇਨਤੀ ਹੈ ਕਿ ਇੱਥੋਂ ਦਾ ਕਲਚਰ ਜਿਹੜਾ, ਉਹ ਕਲਚਰ ਕਦੇ ਐਵੇਂ ਨਹੀਂ ਬਣ ਗਿਆ। ਤੇ ਜਿਹੜੇ ਮੇਰੇ ਵੀਰ ਭਰਾ ਇਹ ਜਾ ਕੇ ਪੰਜਾਬ 'ਚ ਕਹਿੰਦੇ ਨੇ ਨਾ, ਲੈ ਕੈਨੇਡਾ ਤੋਂ ਕੀ ਲੈਣਾ, ਕੈਨੇਡਾ 'ਚ ਕੀ ਆ ਉੱਥੇ, ਇਹਨਾਂ ਦੇਸ਼ਾਂ 'ਚ ਕੀ ਆ? ਸਾਡੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਰਿਸ਼ਤੇ ਨੇ, ਸਾਂਝਾਂ ਨੇ, ایہہ اوہ لوک کردے نیں جیہڑے کچھ کاکے یا کچھ ਲੋਕ جیہڑے پنجاب چ ٹھگیاں ٹھوریاں کر کے جنہاں نے جائیداداں بنائیاں، تے اوہ کاکے اوتھے وی ਗੇੜੀ ਰੂਟ ਲਾਉਂਦੇ ਸੀ، ਫ੍ਰੀ ਚ ਖਾਣੇ ਖਾਂਦੇ ਸੀ, ਲੋਕਾਂ ਦੇ ਕਰਦੇ ਸੀ, ਤੇ اوہ ای ایتھے ਕਾਮਯਾਬ ਨਾ ਹੋ ਕੇ اوہ ਜਾ ਕੇ ਪੰਜਾਬ 'ਚ ਫਿਰ ਜਾ ਕੇ ਕਲਚਰ ਦੀ ਗੱਲ ਕਰਦੇ ਨੇ, ਸਾਡੇ ਰੀਤੀ ਰਿਵਾਜਾਂ ਦੀ ਗੱਲ ਕਰਦੇ ਨੇ, ਰਹਿਣ ਸਹਿਣ ਦੀ ਗੱਲ ਕਰਦੇ ਨੇ। ਜਿਹਨੂੰ ਕੰਮ ਕਰਨਾ ਪਵੇ ਉਹ ਤੇ ਕਹੇਗਾ ਈ। ਜਿਹੜੇ ਬੱਚੇ ایتھے ਕੰਮ ਕਰਨ ਆਏ ਨੇ, ਜਿਹੜੇ ਲੋਕ ਕੰਮ ਕਰਨ ਆਏ ਨੇ, اوہناں ਲੋਕਾਂ ਕੋਲ ਵਿਹਲ ਨਹੀਂ ਹੈ। اوہ ਵਿਹਲੇ ਹੋ ਕੇ اوتھے ਸੱਥਾਂ ਤੇ ਬਹਿ ਕੇ ਜਾਂ ਕਲੱਬਾਂ 'ਚ ਬਹਿ ਕੇ ਜਾਂ ਹੋਰਨਾਂ ਥਾਵਾਂ ਤੇ ਰੈਲੀਆਂ ਧਰਨਿਆਂ 'ਚ, ਬੱਸਾਂ 'ਚ ਫ੍ਰੀ ਜਾ ਜਾ ਕੇ ਆਪਣਾ ਜ਼ਿੰਦਗੀ ਨਹੀਂ ਗੁਜ਼ਾਰਦੇ। ایتھے کم کرنا پیندا۔ ہر کم کرن والا ਬੰਦਾ اج خوش ہے۔ ਮਾਨਸਿਕ ਤੌਰ ਤੇ ਜਿਹੜੇ ਲੋਕੀ ਕਹਿੰਦੇ ਬਿਮਾਰੀਆਂ ਲੱਗ ਗਈਆਂ, اوہ ਐ ਨਹੀਂ ਲੱਗੀਆਂ। اوہ ਤੁਹਾਡੀ ਇਸੇ ਵਜ੍ਹਾ ਕਰਕੇ ਕਿ ਜਦੋਂ ਉਹ ਸੋਚਦੇ ਨੇ ਨਾ, اوہ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਨੇ ਵੀ ਸਾਡਾ ਦੇਸ਼ ਅਗਰ ਇਹਨਾਂ ਦੇਸ਼ਾਂ ਦੇ ਵਾਂਗਰ ਹੁੰਦਾ, ਜੇ ਸਾਡੇ ਦੇਸ਼ 'ਚ ਸਿਸਟਮ ਸੁਧਰ ਜਾਂਦਾ, ਜੇ ਸਾਡੇ ਦੇਸ਼ ਦੇ ਰਾਜਨੀਤਿਕ ਲੋਕ ਤਰੱਕੀ ਦੇ ਰਾਹ ਤੇ ਲੈ ਕੇ ਲੋਕਾਂ ਨੂੰ ਜਾਂਦੇ, ਤੇ ਸ਼ਾਇਦ ਸਾਨੂੰ ਸੱਤ ਸਮੁੰਦਰੋਂ ਪਾਰ ਆਣ ਕੇ ਇੱਥੇ ਲੇਬਰ ਨਾ ਕਰਨੀ ਪੈਂਦੀ। ਪਰ ਉਹ ਲੇਬਰ ਕਰਕੇ ਵੀ ਅਤਿਅੰਤ ਖੁਸ਼ ਨੇ। ਸੋ ਮੇਰੇ ਭਰਾਓ, ਬੇਨਤੀ ਸਾਡੀ ਇਹੀ ਹੈ ਕਿ ਇਹ ਜਿਹੜੀਆਂ ਉਰਲੇ ਪੁਰਲੇ ਦੀਆਂ ਆਪਾਂ ਰੋਜ਼ ਸਟੋਰੀਆਂ ਸੁਣਦੇ ਆਂ ਨਾ, ਜਾਂ ਭਗਵੰਤ ਮਾਨ ਦੇ ਲਾਰੇ ਤੇ ਉਹਦੀਆਂ ਜਿਹੜੇ ਚੁਟਕਲੇ ਸੁਣਦੇ ਆਂ, ਕਦੇ ਪਾਣੀ ਦਾ, ਕਦੇ 31 ਮਈ ਤੱਕ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ, ਪਰ ਆਪ ਕਦੇ ਆਪਣੀ ਮਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਕੇ ਇਹਨੇ ਕਿਹਾ ਸੀ ਮੈਂ ਨਸ਼ਾ ਛੱਡ ਦੂੰ, ਤੇ ਨਸ਼ਾ ਤੇ ਛੱਡਿਆ ਨਹੀਂ ਅਜੇ ਤੱਕ ਵੀ। ਤੇ ਸਾਰੇ ਪੰਜਾਬ ਦੇ ਮੰਤਰੀ, ਵਿਧਾਇਕ ਜਾਂ ਦੂਜੇ ਕੀ ਇਹ ਸਹੁੰ ਖਾਣਗੇ? ਕੀ ਇਹ ਆਪਣਾ ਡੋਪ ਟੈਸਟ ਕਰਾਉਣਗੇ 31 ਤੱਕ? ਵੀ ਅਸੀਂ 31 ਤਰੀਕ ਤੱਕ ਡੋਪ ਟੈਸਟ ਕਰਾ ਕੇ ਇਹ ਸਾਬਤ ਕਰਾਂਗੇ ਕਿ ਅਸੀਂ ਨਸ਼ਾ ਸਾਡੇ ਅੰਦਰ ਨਹੀਂ। ਪਹਿਲ ਕਰੋ। ਕ੍ਰਾਂਤੀ ਦੀ ਗੱਲ ਕਰਦੇ ਹੋ ਸਕੂਲਾਂ ਦੀ, ਮੈਨੂੰ ਹੈਰਾਨਗੀ ਹੁੰਦੀ ਹੈ ਵੀ ਤੁਹਾਡੇ ਰਾਜਨੀਤਿਕ ਲੋਕਾਂ ਦੇ ਬੱਚੇ, VIP, IPS ਅਫਸਰਾਂ ਦੇ, PCS ਅਫਸਰਾਂ ਦੇ, IAS ਅਫਸਰਾਂ ਦੇ ਜਾਂ ਹੋਰ ਵੱਡੇ ਅਫਸਰਾਂ ਦੇ ਜਾਂ ਹੋਰ ਤੁਹਾਡੇ ਰਾਜਨੀਤਿਕ ਲੋਕਾਂ ਦੇ ਬੱਚੇ ਕਦੇ ਸਰਕਾਰੀ ਸਕੂਲ 'ਚ ਪੜ੍ਹਨ ਗਏ ਨੇ? ਕ੍ਰਾਂਤੀ ਤੇ ਤਾਂ ਆਵੇ ਕਿ ਤੁਸੀਂ ਆਪਣੇ ਘਰ ਤੋਂ ਸ਼ੁਰੂ ਕਰੋ। ਛੱਡੋ ਸ਼ਰਾਬ, ਸ਼ਰਾਬ ਵੀ ਨਸ਼ਾ ਹੈ। 31 ਮਈ ਦੀ ਗੱਲ ਕਰਦੇ ਹੋ, ਲੋਕ ਤੇ ਤੁਹਾਨੂੰ ਕਹਿੰਦੇ ਵੀ ਅੱਜ ਤੋਂ ਗੱਲ ਕਰੋ, ਵਾਅਦੇ ਅੱਜ ਕਰੋ, ਅਸੀਂ ਅੱਜ ਤੁਹਾਡੇ ਨਾਲ ਆ। ਲੋਕ ਚਾਹੁੰਦੇ ਨੇ ਕਿ ਪੰਜਾਬ ਸੁਖੀ ਹੋਵੇ। ਸੋ ਇਹ ਜਿਹੜੇ ਪਾਣੀਆਂ ਦੇ ਮਸਲੇ ਜਾਂ ਇਹ ਜਿਹੜੇ ਕ੍ਰਾਂਤੀ ਜਿਹੜੀ ਸਕੂਲ ਜਿਹੜੀ ਜਿਹਨੂੰ ਸਿੱਖਿਆ ਕ੍ਰਾਂਤੀ ਕਹਿੰਦੇ ਹੋ, ਜਾਂ ਜਿਹੜਾ ਤੁਸੀਂ ਇਹ ਕਹਿੰਦੇ ਹੋ ਨਾ ਵੀ ਜਿਹੜੀ ਉਹ ਸਿਹਤ ਕ੍ਰਾਂਤੀ ਆ ਗਈ ਹੈ, ਕਦੇ ਸਿਹਤ ਕ੍ਰਾਂਤੀ ਦੇ ਨਾਂ ਹੇਠ ਜਿਹੜੇ ਤੁਸੀਂ ਖੋਲ੍ਹੇ ਸੀ ਆਪਣੇ ਇਹ ਜਿਹੜੇ ਆਮ ਆਦਮੀ ਕਲੀਨਿਕ, ਕਦੇ ਆਮ ਆਦਮੀ ਕਲੀਨਿਕ ਜਾ ਕੇ ਜਿਹੜਾ ਮੈਂ ਨਾਂ ਲਿਆ IPS ਅਫਸਰਾਂ ਦਾ, IAS ਅਫਸਰਾਂ ਦਾ, ਮੰਤਰੀਆਂ ਦਾ, MLAਆਂ ਦਾ ਜਾਂ ਹੋਰਨਾਂ ਦਾ, ਕਦੀ ਇਹਨਾਂ ਨੇ ਇਲਾਜ ਕਰਾਇਆ ਉੱਥੇ ਜਾ ਕੇ? ਫਿਰ ਕ੍ਰਾਂਤੀ ਕਾਹਦੀ?
ایہہ ਇਲਾਜ تے وچارے میرے ورگے ਮਾਤੜ، ਜਿਨ੍ਹਾਂ ਦੇ ਕੋਲੇ ਪੈਸੇ ਨਹੀਂ ਪ੍ਰਾਈਵੇਟ ਸਕੂਲਾਂ 'ਚ ਜਾਣ ਦਾ ਜਾਂ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਣ ਦਾ, ਉਹ ਵਿਚਾਰੇ ਜਾ ਕੇ ਆਮ ਆਦਮੀ ਕਲੀਨਿਕ ਦੇ ਬਾਹਰ ਖੜ੍ਹੇ ਹੁੰਦੇ ਡਾਕਟਰ ਨੂੰ ਉਡੀਕਣ ਲਈ। ਇਹ ਹੈ ਕ੍ਰਾਂਤੀ? ਸੋ ਇਸ ਕਰਕੇ ਲੋਕੋ, ਸਮਝਦਾਰੀ ਕਰੋ, ਰਾਜਨੀਤਿਕ ਲੋਕਾਂ ਦੀ ਪਹਿਚਾਣ ਕਰੋ। ਉਰਲੀਆਂ ਪਰਲੀਆਂ ਜਿਹੜੀਆਂ ਵੀਡੀਓ ਤੁਸੀਂ ਵੇਖਦੇ ਹੋ, ਹਾਸੇ ਵਾਲੀਆਂ ਵੀਡੀਓ ਵੇਖਦੇ ਹੋ, ਹੋਰ ਵੀਡੀਓ ਨੂੰ ਸ਼ੇਅਰ ਕਰਦੇ ਹੋ, ਕੁਝ ਚੰਗਾ ਤੇ ਵਧੀਆ ਸੁਧਾਰ ਵਾਲੇ ਵੀਡੀਓ ਜ਼ਰੂਰ ਦੇਖੋ, ਤਾਂ ਕਿ ਤੁਹਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਾ, ਉਹ ਤੁਹਾਥੋਂ ਕੁਝ ਸਿੱਖ ਸਕੇ। ਨਹੀਂ ਤਾਂ ਉਹ ਪੀੜ੍ਹੀ ਜਿਹੜੀ ਆ, ਆਉਣ ਵਾਲੇ ਸਮੇਂ ਜਿਵੇਂ ਵੈਸਟਰਨਾਈਜ਼ ਕਲਚਰ ਉਹਨਾਂ ਨੂੰ ਮਿਲ ਗਿਆ, ਜਿਸ ਢੰਗ ਦਾ ਮਾਹੌਲ ਉਹਨਾਂ ਨੂੰ ਮਿਲ ਰਿਹਾ ਨਾ, ਉਹ ਤੁਹਾਡੇ ਬੱਚੇ ਇਸ ਸਾਰੇ ਇਤਿਹਾਸ ਨੂੰ, ਸਿਸਟਮ ਨੂੰ ਭੁੱਲ ਜਾਣਗੇ, ਸਿਰਫ ਫਿਲਮਾਂ ਦੇ ਉੱਤੇ ਹੀ ਆਧਾਰਿਤ ਰਹਿਣਗੇ। ਫਿਲਮ ਦੇ ਵਿੱਚ ਜਿਹੜੀ ਉਹ ਜੱਸੜ ਵਰਗੇ ਜਿਹੜੇ ਫਿਲਮਾਂ ਬਣਾਉਂਦੇ ਨੇ, ਗਿੱਪੀ ਵਰਗੇ ਜਿਹੜੇ ਇਤਿਹਾਸ ਦੀਆਂ ਫਿਲਮਾਂ ਬਣਾ ਕੇ ਇਹ ਸਾਬਤ ਕਰਦੇ ਨੇ ਕਿ ਅਸੀਂ ਇਤਿਹਾਸ ਜਿਹੜਾ ਲੋਕਾਂ ਨੂੰ ਦਿਖਾਤਾ। ਜੇ ਸਿਨੇਮਿਆਂ ਚੋਂ ਹੀ ਸਾਡਾ ਸਿੱਖ ਇਤਿਹਾਸ ਪੈਦਾ ਹੋਣਾ ਹੁੰਦਾ, ਜੇ ਸਿਨੇਮਿਆਂ 'ਚ ਸਾਨੂੰ ਸਾਰਾ ਕੁਝ ਦਿਖਾਉਣਾ ਹੁੰਦਾ, ਤੇ ਸ਼ਾਇਦ ਉਹ ਲੋਕ ਉਸ ਵੇਲੇ ਇੰਨੀਆਂ ਕੁਰਬਾਨੀਆਂ ਨਾ ਕਰਦੇ। ਕੁਰਬਾਨੀਆਂ ਜਿਹੜੀਆਂ ਕੀਤੀਆਂ ਨੇ, ਉਹ ਅਜੇ ਵੀ ਸਾਡੀਆਂ ਲਾਈਬਾਂ 'ਚ ਬੰਦ ਨੇ, ਲਾਇਬ੍ਰੇਰੀਆਂ 'ਚ ਬੰਦ ਨੇ। ਆਓ, ਜੇ ਤੁਸੀਂ ਵਾਕਈ ਨਵਾਂ ਇਤਿਹਾਸ ਸਿਰਜਣਾ ਤੇ ਤੁਸੀਂ ਲੋਕ ਲਾਮਬੰਦ ਹੋਵੋ, ਏਕਾ ਲਾਮਬੰਦ ਹੋ ਕੇ ਇੱਕ ਚੰਗੀ ਜਿਹੜੀ ਲੜਾਈ ਜਿਹੜੀ ਲੜ ਕੇ ਦੇਸ਼ ਨੂੰ ਦੁਬਾਰਾ ਉੱਠਣ ਤੇ ਆਜ਼ਾਦ ਕਰਾਉਣ ਦੀ ਜਿਹੜੇ ਯਤਨ ਨਹੀਂ ਕਰੋਗੇ, ਤੇ ਤੁਸੀਂ ਇਹ ਆਉਣ ਵਾਲੇ ਸਮੇਂ 'ਚ ਇਹ ਲੋਕ ਇਸੇ ਨੂੰ ਫਿਰ ਈਸਟ ਇੰਡੀਆ ਕੰਪਨੀ ਨੂੰ ਵੇਚ ਦੇਣਗੇ। ਸੋ ਚੰਗਾ ਹੋਵੇ। ਸੋ ਮੇਰੀ ਇਹ ਵੀਡੀਓ ਇਸ ਕਰਕੇ ਮੈਂ ਬਣਾਈ ਕਿ ਮੈਂ ਪੰਜਾਬ ਜਾਂ ਭਾਰਤ ਤੇ ਜਾਂ ਸਾਡਾ ਜਿਹੜਾ ਕੈਨੇਡਾ ਜਾਂ ਬਾਕੀ ਜਿਹੜੇ ਮੁਲਕ ਨੇ, ਉਹਨਾਂ ਦਾ ਕੰਪੈਰੀਟਿਵਲੀ ਗੱਲ ਕੀਤੀ ਆ ਕਿ ਉੱਥੋਂ ਦਾ ਸਿਸਟਮ ਕੀ ਆ ਤੇ ਇੱਥੋਂ ਦਾ ਸਿਸਟਮ ਕੀ ਆ, ਇਹ ਲੋਕ ਕਿਉਂ ਅਮੀਰ ਨੇ, ਉਹ ਲੋਕ ਕਿਉਂ ਗਰੀਬ ਨੇ। ਤੁਸੀਂ ਇਹ ਥੋੜ੍ਹੀ ਥੋੜ੍ਹੀ ਆਬਾਦੀ ਵਾਲੇ ਨੇ, ਤੁਸੀਂ ਤਾਂ 140 ਕਰੋੜ ਦੀ ਆਬਾਦੀ ਵਾਲੇ ਹੋ। ਤੁਸੀਂ ਸਾਰੇ ਦੁਨੀਆ ਤੇ ਰਾਜ ਕਰ ਸਕਦੇ ਸੀ ਜੇ ਤੁਸੀਂ ਰਾਜਨੀਤਿਕ ਲੋਕ ਅਸਲ 'ਚ ਲੋਕ ਸੇਵਾ ਕਰਦੇ। ਤੁਸੀਂ ਲੋਕ ਸੇਵਾ ਨਹੀਂ ਕਰਦੇ। ਸੋ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਵਧੀਆ ਜਿਹੜੀਆਂ ਗੱਲਾਂ ਕਰਾਂਗੇ। ਤੁਹਾਡਾ ਸਹਿਯੋਗ ਦੀ ਲੋੜ ਹੈ, ਤੁਸੀਂ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਤੁਹਾਡੇ ਸੁਝਾਵਾਂ ਦੇ ਨਾਲ ਹੀ ਮੈਂ ਅੱਗੇ ਜਿਹੜਾ ਵਧ ਸਕਦਾ। ਸੋ ਮਿਲਦੇ ਹਾਂ ਫੇਰ ਇੱਕ ਨਵੀਂ ਚਰਚਾ ਦੇ ਨਾਲ। ਉਦੋਂ ਤੱਕ ਨਿਰੰਜਣ ਸਿੰਘ ਲੈਲ ਨੂੰ ਦਿਓ ਇਜਾਜ਼ਤ। ਰੱਬ ਰਾਖਾ।